ਫਿਰੌਤੀ ਮੰਗੀ ਗਈ ਸੀ। ਸਰ, ਉਹ ਕੀ ਮਾਮਲਾ ਹੈ ਜੀ?
ਇਹ ਮਿਤੀ ਚਾਰ ਛੇ ਪੱਚੀ ਨੂੰ ਅ, ਰਾਤ ਕਰੀਬ ਸਵਾ ਦਸ ਵਜੇ ਇਹ ਡਾਕਟਰ ਯੁਵਰਾਜ ਨੰਦਾ, ਜਿਹੜੇ ਕਿ ਭੀਲੋਵਾਲੀ ਦੇ ਰਹਿਣ ਵਾਲੇ ਆ, ਇਹਨਾਂ ਦੇ ਘਰ ਦੇ ਬਾਹਰ ਅ, ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੀ ਆ ਉਹ ਗੋਲੀਆਂ ਚਲਾਈਆਂ ਗਈਆਂ ਸੀ, ਜੋ ਕਿ ਪਹਿਲਾਂ ਅ, ਫੋਨ ਦੇ ਜ਼ਰੀਏ ਇਹਨਾਂ ਪਾਸੋਂ ਜਿਹੜਾ ਵਾ ਉਹ ਤੀਹ ਲੱਖ ਦੀ ਅ, ਡਿਮਾਂਡ ਕੀਤੀ ਗਈ ਸੀ ਤੇ ਜਿਹਦੇ ਚੱਲਦਿਆਂ ਜਿਹੜਾ ਵਾ ਇਹ ਵਿਅਕਤੀਆਂ ਵੱਲੋਂ ਜਿਹੜਾ ਵਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ 'ਤੇ ਮੁਕੱਦਮਾ ਦਰਜ ਕਰਦੇ ਹੋਏ ਸਾਡੇ ਐਸਐਚਓ ਲੋਪੋਕੇ ਸ਼੍ਰੀ ਹਿਮਾਂਸ਼ੂ ਭਗਤ ਜੀ, ਉਹਨਾਂ ਨੇ ਆਪਣੀ ਟੀਮ ਦੇ ਨਾਲ ਬੜੀ ਮਿਹਨਤ ਕਰਕੇ ਟੈਕਨੀਕਲ ਤੌਰ ਤੇ ਅ, ਜਿਹੜਾ ਵਾ ਇਹ ਮੁਕੱਦਮੇ ਨੂੰ ਟਰੇਸ ਕੀਤਾ ਤੇ ਇਹਦੇ ਵਿੱਚ ਜਿਹੜਾ ਵਾ ਇਸ ਵਾਰਦਾਤ ਦੇ ਵਿੱਚ ਇੱਕ ਅ, ਜਿਹੜਾ ਹੈਗਾ ਵਾ, ਇਹਦੇ ਵਿੱਚ ਹੁਣ ਤੱਕ ਜਿਹੜੇ ਵਾਰਦਾਤ ਦੇ ਵਿੱਚ ਸ਼ਾਮਲ ਨੇ ਉਹ ਵਿਅਕਤੀ ਜਿਹੜੇ ਨਾਮਜ਼ਦ ਹੋ ਚੁੱਕੇ ਨੇ, ਜਿਨ੍ਹਾਂ ਨੂੰ ਬੜੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ।
ਗੁਰਲਾਲ ਸਿੰਘ ਜਿਹੜਾ ਕਿੱਤੇ ਵਜੋਂ ਕੀ ਕਰਦਾ ਹੈ ਜੀ?
ਇਹ ਕਬੱਡੀ ਖਿਡਾਰੀ ਹੈ ਜੀ।
ਹੂੰ।
ਹਾਂ, ਕਾਫੀ ਇਹਦਾ ਜਿਹੜਾ ਵਾ ਉਹ ਨਾਂ ਆ ਕਬੱਡੀ ਦੇ ਵਿੱਚ।
ਹੂੰ।
ਇਹ ਸੋਹਲ ਪਿੰਡ ਤਰਨਤਾਰਨ ਦਾ ਰਹਿਣ ਵਾਲਾ।
ਸਰ, ਬਾਕੀ ਵੀ ਜਿਹੜੇ ਨਾਲ ਤੁਸੀਂ ਪੰਜ ਬੰਦੇ ਦੱਸੇ, ਉਹ ਸਾਰੇ ਇਹਦੇ ਨਾਲ ਖਿਡਾਰੀ ਨੇ ਕਿ ਜਾਂ ਵੱਖੋ-ਵੱਖ ਕਿੱਤੇ ਦੇ ਬੰਦੇ ਨੇ ਲੋਕ?
ਆ ਇਹਨਾਂ ਵਿੱਚ ਤਿੰਨ ਅ, ਜਿਹੜੇ ਹੈਗੇ ਆ ਉਹ ਹੁਣ ਤੱਕ ਜਿਹੜਾ ਸਾਨੂੰ ਪਤਾ ਵੀ ਉਹ ਤਿੰਨ ਤੇ ਜਿਹੜੇ ਆ ਉਹ ਖਿਡਾਰੀ ਹੈਗੇ ਨੇ।
ਹੂੰ। ਹੂੰ।
ਬਾਕੀ ਜਦੋਂ ਅਰੈਸਟ ਕਰਾਂਗੇ ਫਿਰ ਆਪਾਂ ਨੂੰ ਪਤਾ ਲੱਗੂਗਾ।
ਪਤਾ ਲ- ਸੂਤਰਾਂ ਤੋਂ ਪਤਾ ਲੱਗਿਆ ਕਿ ਇਹ ਬੰਦਾ ਵਿਦੇਸ਼ ਭੱਜਣ ਦੀ ਫਿਰਾਕ ਦੇ ਵਿੱਚ ਸੀ, ਕੋਈ ਇਦਾਂ ਦੀ ਗੱਲਬਾਤ ਹੈਗੀ ਹੈ ਜੀ?
ਅ, ਇਹ ਵੇਖੋ, ਇਹ ਇੰਟਰਨੈਸ਼ਨਲ ਖਿਡਾਰੀ ਆ, ਇਹਦੇ ਵੀਜ਼ੇ ਵਗੈਰਾ ਤੇ ਲੱਗੇ ਹੀ ਨੇ, ਪਰ ਕੋਈ ਇਹੋ ਜਿਹੀ ਗੱਲ ਜਿਹੜੀ ਆ ਉਹ ਅ, ਸਾਨੂੰ ਨਹੀਂ ਅਜੇ।
ਹੂੰ।